ਕਤਲ ਤਾਂ ਕਤਲ ਹੀ ਆ ਨਾ। ਤੁਹਾਡੇ ਵਰਗੇ ਪਹਿਲੋਂ ਨਹੀਂ ਸੀਗੀਆਂ ਲਗੌੜਾਂ ਵੀ, ਨਹੀਂ ਤਾਂ ਉਹ ਕਹਿ ਦਿੰਦੇ ਵੀ ਇੰਦਰਾ ਗਾਂਧੀ ਨੂੰ ਕਿਉਂ ਮਾਰਤਾ। ਤੁਹਾਡੇ ਇਹ ਗੱਲ ਖਾਨੇ ਨਹੀਂ ਪੈਣੀ, ਤੁਹਾਨੂੰ ਨਹੀਂ ਪਤਾ ਲੱਗਣਾ ਵੀ ਇੱਜ਼ਤ ਕੀ ਹੁੰਦੀ ਆ। ਹੁਣ ਇਹੋ ਜਿਹੇ ਕੰਟੈਂਟ ਬਣਦੇ ਆ। ਤੇ ਹੁਣ 2-2.5 ਮਹੀਨੇ ਪਹਿਲਾਂ ਜਿਹੜੀ ਉਹ ਬੀਬੀ ਆ ਇੱਕ ਦੀਪਿਕਾ ਲੁਥਰਾ ਅੰਮ੍ਰਿਤਸਰ ਤੋਂ, ਉਹਨੂੰ ਸਮਝਾਇਆ ਸੀ ਨਾ, ਤੇ ਉਸ ਕੇਸ ਦੇ ਵਿੱਚ ਮੈਂ ਇਸ Video ਰਾਹੀਂ ਦੱਸਾਂ, ਜਿਹੜੇ ਬੰਦੇ ਰਾਜੀਨਾਮੇ ਨੂੰ ਆਏ ਸੀ, ਤੁਹਾਡੇ ਨਾਂ ਤੇ ਨੰਬਰ ਮੇਰੇ ਕੋਲੇ ਪਏ ਆ। ਤੁਸੀਂ ਤਾਂ ਕਹਿੰਦੇ ਸੀ ਮਰਦਾਂ ਦੀ ਜ਼ਬਾਨ ਹੁੰਦੀ ਆ, ਤੁਸੀਂ ਮਰਦ ਕਾਹਦੇ ਹੋਏ ਓਏ? ਤੁਹਾਡੀ ਜ਼ਬਾਨ ਆ ਕੋਈ? ਕੱਲ੍ਹ ਤਾਂ ਤੁਸੀਂ ਸਾਡੇ ਤੋਂ ਮਾਫੀਆਂ ਮੰਗ ਕੇ ਗਏ ਆ, ਪੈਰੀਂ ਹੱਥ ਲਾ ਲਾ ਕੇ ਕੁੜੀ ਰੋਂਦੀ ਸੀ, ਆਹ ਦੀਪਿਕਾ ਲੁਥਰਾ ਜੀ ਪੈਰਾਂ 'ਚ ਡਿੱਗ ਡਿੱਗ ਮਰਦੀ ਸੀ ਵੀ ਬਾਬਾ ਜੀ ਮਾਫ ਕਰ ਦਿਓ। ਤੇ ਆਹ ਫੋਟੋਆਂ ਵੇਖਾ ਖਾ ਉਹਨਾਂ ਦੀਆਂ ਨਹੀਂ, ਆਹ Video ਉਹੀ ਨਹੀਂ। ਇਹ ਦੀਪਿਕਾ ਲੁਥਰਾ, ਇਹਨੂੰ ਇਹ ਲਾਸਟ ਵਾਰਨਿੰਗ ਹੈ ਇਸ Video ਰਾਹੀਂ। ਜ਼ਰੂਰੀ ਨਹੀਂ ਹੈਗਾ ਵੀ ਮੁੜ ਕੇ ਵੀ ਇਹ ਨਹੀਂ ਹੈਗਾ ਵੀ ਇਕੱਲੀ ਬਠਿੰਡੇ ਹੀ ਪਾਰਕਿੰਗ ਆ, ਪਾਰਕਿੰਗਾਂ ਹੋਰ ਵੀ ਸ਼ਹਿਰਾਂ 'ਚ ਸਾਰਿਆਂ 'ਚ ਹੀ ਹੈਗੀਆਂ।